ਆਹ ਦੇਖੋ ਜੀ ਸਾਡੇ ਫਿਲਮ ਵਾਲਿਆਂ ਦੇ ਕੰਮ, ਚਾਹ ਲੱਗ ਰਿਹਾ ਬਣਾਉਣ ਚੁੱਲ੍ਹੇ ਤੇ, ਪਿੰਡ ਚੰਗਾਲੀ ਵਾਲਾ, ਨੇੜੇ ਲਹਿਰਾ ਗਾਗਾ। ਸਟਾਰ ਕਾਸਟ ਦਿਖਾਵਾਂ ਸਾਡੀ। ਉਹ ਬੈਠੇ ਨੇ ਮੰਜੇ ਤੇ, ਗਗਨ ਨਾਭਾ, ਕੁਲਦੀਪ ਸੰਧੂ ਮੈਡਮ, ਪ੍ਰੀਤ ਉੱਭਿਆ ਤੋਂ, ਮਮਤਾ ਮੈਡਮ ਅੰਦਰ ਹੋਊਗੀ। ਇੱਧਰ ਦਿਖਾਵਾਂ ਤੁਹਾਨੂੰ, ਉਹ ਦੇਖ ਲਓ, ਮਣੀ, ਫਤਿਹ, ਬਾਲਾ ਜੀ। ਆ ਮੈਂ ਚਾਹ ਲੱਗ ਰਿਹਾ ਬਣਾਉਣ, ਚਾਹ ਬਣਾ ਰਹੇ। ਮੇਰੀ ਡਿਊਟੀ ਚਾਹ ਤੇ ਲਾਤੀ। ਉਬਲ ਗਈ, ਉਬਾਲਾ ਆ ਗਿਆ। ਪਰ ਚੁੱਲ੍ਹੇ ਦੀ ਚਾਹ ਦਾ ਸਵਾਦ ਅੱਡ ਏ ਹੁੰਦਾ ਗੈਸ ਨਾਲੋਂ। ਸ਼ੱਕਰ ਪਾਈ ਹੋਈ ਆ ਵਿੱਚ, ਚੁੱਲ੍ਹੇ ਤੇ ਚਾਹ ਬਣ ਰਹੀ ਅੱਗ ਤੇ। ਸ਼ੂਟ ਚੱਲ ਰਿਹਾ ਸਾਡਾ ਪਿੰਡ ਚੰਗਾਲੀ ਵਾਲਾ, ਨੇੜੇ ਲਹਿਰਾ ਗਾਗਾ। ਗਗਨ ਨਾਭਾ, ਕੁਲਦੀਪ ਸੰਧੂ ਮੈਡਮ, ਮਮਤਾ, ਪ੍ਰੀਤ ਉੱਭਿਆ ਤੋਂ ਮੈਡਮ, ਮਣੀ ਗਿੱਲ, ਨਾਲ ਸਾਡੇ ਫਤਿਹ ਹੈ ਬਾਈ, ਨਾਲ ਬਾਲਾ ਜੀ ਨੇ। ਨਿਕਲ ਗਈ ਚਾਹ, ਬਚ ਗਈ। ਚਾਹ ਤਾਂ ਉਬਲ ਗਈ ਬਾਈ, ਚਾਹ ਹੀ ਪੀ ਲਓ ਫਿਰ ਕੱਲੀ, ਖਾਣ ਨੂੰ ਰਹਿਣ ਦਿਓ।
ਜਿੰਨੇ ਸਬਸਕ੍ਰਾਈਬਰ ਨੇ, ਜੇ ਉਨੀ ਵੀ ਦੇਖ ਲਿਆ ਕਰਨ, ਫੇਰ ਵੀ ਨਹੀਂ ਡੁੱਬਦਾ, ਫੇਰ ਵੀ ਚੈਨਲ ਨਹੀਂ ਡੁੱਬਦਾ। ਹੁਣ 48,000 ਬੰਦਾ ਦੇਖ ਰਿਹਾ ਇੱਕ ਦਿਨ ਚ, ਮੇਰੇ ਜਿਵੇਂ 48,000
ਆਹ ਸਾਡੇ ਕਲਾਕਾਰ ਨੇ।
ਬਹੁਤ ਆ ਮੇਰੇ ਪਾਸ।
ਮਮਤਾ।
ਕੱਪੜੇ ਆਹੀ ਨੇ ਕਿ ਹੋਰ ਬਦਲਣੇ ਨੇ?
ਸਵੇਰੇ ਤਾਂ ਚਾਹ ਮੈਂ ਬਣਾਈ ਸੀ, ਹੁਣ ਬਾਈ ਬਾਲਾ ਬਣਾ ਰਿਹਾ 5 ਵਜੇ ਵਾਲੀ।
5 ਵਜੇ ਵਾਲੀ।
5 ਵਜੇ ਵਾਲੀ ਚਾਹ ਬਾਲਾ ਬਣਾ ਰਿਹਾ, ਸਵੇਰੇ ਮੈਂ ਬਣਾਈ ਸੀ। ਆਹ ਸਾਡੀ ਮੈਡਮ ਹੈ।
ਚਾਹ ਬਾਹਲੀ ਸਵਾਦ ਬਣਾਉਂਦੇ ਨੇ ਸਰ।
ਚੁੱਲ੍ਹੇ ਦੀ ਚਾਹ ਤਾਂ ਐਂ ਹੁੰਦੀ ਹੈ ਨਾ।
ਤੇ ਸਰ ਜੀ ਸੁਣਿਓ, ਆਪਣਾ ਤੁਹਾਨੂੰ ਫੋਨ ਆਇਆ। ਅੱਛਾ। ਮਨਜੀਤ।